ਮੰਮੀ ਜੀ, ਪੀੜ ਹੀ ਬੜੀ ਹੋਣ ਡਈ ਹੈ।
ਹੁਣ ਮੈਂ ਕੀ ਕਰਾਂ? ਹੁਣ ਮੈਨੂੰ ਕੀ ਪਤਾ ਤੇਰੇ ਹੱਥੋਂ ਕਿੱਦਾਂ ਚੂੜਾ ਲੈ ਗਿਆ। ਅਜੇ ਦੋ ਮਹੀਨੇ ਨਹੀਂ ਹੋਏ ਮੇਰੇ ਪੁੱਤ ਦੇ ਵਿਆਹ ਨੂੰ, ਤੇਰੇ ਹੱਥੋਂ ਚੂੜਾ ਵੀ ਲੱਥ ਗਿਆ ਵਾ। ਹੈਂ, ਇਹ ਕੰਮ ਨੂੰ ਲੋਕੀ ਬਹੁਤ ਮਾੜਾ ਸਮਝਦੇ ਆ। ਮੇਰਾ ਤਾਂ ਦਿਲ ਡਰਨ ਡਿਆ।
ਮੰਮੀ ਜੀ, ਮੇਰਾ ਕੀ ਕਸੂਰ? ਮੈਂ ਚਾਹ ਪਾਉਣ ਲੱਗੀ ਤੇ ਉੱਤੇ ਪੈ ਗਈ ਮੇਰੇ। ਹੁਣ ਜੇ ਮੈਂ ਨਾ ਲਾਉਂਦੀ ਤੇ ਮੇਰਾ ਹੱਥ ਹੀ ਛਿੱਲਿਆ ਜਾਣਾ ਸੀ।
ਇਹ ਤਾਂ ਕਿਹੜਾ ਮਾੜਾ ਵੇਲਾ ਆ ਗਿਆ ਤੇਰੇ ਤੇ ਜਿਹੜਾ ਚੂੜਾ ਹੀ ਲੱਥਣਾ ਸੀ। ਮੰਨੂ ਕਿੱਥੇ ਆ?
ਦੀਦੀ ਉੱਧਰ ਦੂਜੇ ਕਮਰੇ 'ਚ ਪਏ।
ਉਹਨੂੰ ਆਵਾਜ਼ ਮਾਰ ਕੇ ਲਿਆ, ਚਾਹ ਲਿਆ ਬਣਾ ਕੇ।
ਜਾਨੀ।
ਮੇਰਾ ਪੁੱਤ ਪਰਦੇਸਾਂ 'ਚ ਗਿਆ, ਮਾਲਕਾ ਸੌਖੀ ਰੱਖੀ। ਪਤਾ ਨਹੀਂ ਜਦੋਂ ਦੀ ਆਈ ਆ, ਪੁੱਠੇ ਹੀ ਕੰਮ ਸਾਡੇ ਘਰ 'ਚ ਹੋਣ ਡਏ ਆ, ਕੋਈ ਸਿੱਧਾ ਨਹੀਂ ਹੋਣ ਡਿਆ।
ਦੀਦੀ ਜੀ, ਮੰਮੀ ਤੁਹਾਨੂੰ ਸੱਦਣ ਡੇ ਆ।
ਮੰਮੀ ਨੇ ਕੀ ਕਹਿਣਾ ਜੀ?
ਪਤਾ ਨਹੀਂ, ਸ਼ਾਇਦ ਚਾਹ ਹੀ ਮੰਗਣ ਡੇ।
ਮੇਰੇ ਭਾਬੀ ਜੀ, ਸਿਰ ਬਹੁਤ ਦਰਦ ਕਰਨ ਡਿਆ, ਤੁਸੀਂ ਚਾਹ ਬਣਾ ਦਿਓ ਮੰਮੀ ਨੂੰ।
ਮੇਰਾ ਤੇ ਵੇ ਹੱਥ ਸੜ ਗਿਆ, ਤੈਨੂੰ ਪਤਾ ਹੀ ਆ।
ਹੱਥ ਤੇ ਸੜ ਗਿਆ ਵਾ, ਕੋਈ ਨੀ, ਦੂਜਾ ਤੇ ਹੈ ਹੀ ਨਾ।
ਚੱਲ ਕੋਈ ਨੀ, ਫਿਰ ਮੈਂ ਬਣਾ
ਹਾਂ, ਟੂਟੀ ਛੱਡ ਕੇ ਉਹਦੇ ਨਾਲ ਪਾਣੀ ਪਾ ਕੇ ਬਣਾ ਲਓ।
ਮੰਮੀ ਜੀ, ਮੰਨੂ ਦੀਦੀ ਨੂੰ ਮੈਂ ਸੁਣਾ ਦਿੱਤਾ, ਉਹ ਕਹਿੰਦੀ ਮੇਰੇ ਸਿਰ ਪੀੜ ਬੜੀ ਹੋਣ ਡਈ।
ਉਹਦੇ ਹੁੰਦੀ ਹੋਣੀ ਵਿਚਾਰੀ ਦੇ ਸਿਰ ਪੀੜ। ਜੇ ਉਹਦੇ ਸਿਰ ਪੀੜ ਹੋਣੀ ਤਾਂ ਤੂੰ ਹੀ ਬਣਾ ਲਿਆ।
ਵੇਖ ਮੰਮੀ, ਮੇਰਾ ਹੱਥ ਕਿੰਨਾ ਸੜਿਆ, ਮੇਰੇ ਸਾੜ ਅੱਗੇ ਬੜਾ ਪੈਣ ਡਿਆ।
ਹੱਥ ਆ ਛੜਿਆ ਨਾ ਤੇ ਦੂਜਾ ਵੀ ਚੱਲਣ ਡਿਆ ਵਾ।
ਚਲੋ ਕੋਈ ਨੀ, ਫਿਰ ਬਣਾ ਦੇਣੀ।
ਹਾਂ, ਛੇਤੀ ਬਣਾ ਕੇ ਲਿਆਓ। ਚਲੋ, ਪੁੱਠੇ ਪੈਰਾਂ ਵਾਲੀ ਹੋਏਗੀ ਵੀ ਨਾ ਤੇ ਮੈਨੂੰ ਸਿੱਧੇ ਕਰਨ ਦੀ ਵੀ ਜਾਚ ਵਾ। ਮੈਨੂੰ ਦਾੜੀ ਤੇਰੀ ਸੱਸ ਵਾਂ।
ਹਾਏ ਰੱਬਾ, ਸਾੜ ਹੀ ਬੜਾ ਪੈਣ ਡਿਆ। ਸੱਸ ਨੂੰ ਤਰਸ ਆਇਆ ਨਾ ਨਨਾਣ ਨੂੰ। ਹਾਏ ਰੱਬਾ, ਐਡਾ ਇੰਨਾ ਲੰਮਾ ਸਫ਼ਰ ਮੈਂ ਕਿੱਦਾਂ ਇਹਨਾਂ ਨਾਲ ਤੈਅ ਕਰੂੰਗੀ? ਜੇ ਤੇ ਜ਼ਿੰਦਗੀ ਦੀ ਸ਼ੁਰੂਆਤ ਹੀ ਆ, ਇਹ ਵਾਹਿਗੁਰੂ ਮੇਰੇ ਨਾਲ ਹੀ ਰਹੀ। ਆ ਲਓ ਮੰਮੀ ਜੀ ਚਾਹ।
ਵੇਖਾਂ, ਨਰਾ ਹੀ ਦੁੱਧ ਲਾਈ ਆ, ਥੋੜਾ ਪਾਣੀ ਨੂੰ ਹੱਥ ਘੁੱਟ ਕੇ ਤੈਨੂੰ ਮੈਂ ਆਖਿਆ ਵਰਤਿਆ ਕਰ। ਜਾੜਾ ਨਾ ਕਰੀਂ, ਘਰ ਨੂੰ ਘਰ ਸਮਝੀ। ਮੈਨੂੰ ਪਤਾ ਜਿੱਦਾਂ ਮੇਰਾ ਪੁੱਤ ਰਾਤ ਦਿਨ ਇੱਕ ਕੀਤੀ ਉਹਨੇ ਕਮਾਈ ਕਰਕੇ।
ਹਾਂਜੀ, ਨਹੀਂ, ਮੈਂ ਤਾਂ ਤੁਹਾਨੂੰ ਦੱਸਣ ਡਈ ਆ ਵੀ ਮੇਰੇ ਕੋਲ ਅਜੇ ਨਹੀਂ ਆਇਆ ਜਾਣਾ ਹੈਗਾ। ਅਜੇ ਭਾਬੀ ਆਈ ਨੂੰ ਸਾਰੇ ਦੋ ਮਹੀਨੇ ਹੋਏ ਆ। ਹਾਂਜੀ, ਤੇ ਉਹਨੂੰ ਨਹੀਂ ਕੰਮ ਦਾ ਨਹੀਂ ਅਸਲ 'ਚ ਪਤਾ ਲੱਗਦਾ ਹੈਗਾ। ਤੇ ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਡਈ ਨਾ, ਨਹੀਂ, ਮੈਂ ਅਜੇ ਰਹਿਣਾ ਵਾ, ਮਹੀਨਾ ਇੱਕ ਰਹੂੰਗੀ। ਹਾਂ, ਮੈਂ ਤੁਹਾਨੂੰ ਦੱਸਤਾ ਨਾ, ਏਦਾਂ ਮੈਨੂੰ ਬਾਰ-ਬਾਰ ਫੋਨ ਨਾ ਕਰੋ। ਚਲੋ ਗੱਲ ਕਰਨੀ ਹੁੰਦੀ ਠੀਕ ਆ, ਪਰ ਮੈਂ ਆਉਣਾ ਨਹੀਂ ਜੇ ਅਜੇ ਹੈਗਾ। ਮੈਂ ਆਪਣੇ ਪੇਕੇ ਤੇ ਬੈਠੀ ਆ।
ਮੈਂ ਕਿਹੜੇ ਕਥਾਰੇ ਬੈਠੀ ਆ? ਤੁਸੀਂ ਕਾਹਤੋਂ ਇੰਨਾ ਗਰਮ ਹੋਣ ਡੇ? ਮੈਂ ਦੱਸਤਾ ਨਾ ਤੁਹਾਨੂੰ, ਅਜੇ ਮੈਂ ਰਹਿਣਾ ਵਾ, ਨਾ ਮੈਨੂੰ ਪਰੇਸ਼ਾਨ ਕਰੋ। ਹਾਂ ਠੀਕ ਆ, ਚਲੋ ਠੀਕ ਆ, ਚੰਗਾ। ਇੱਥੇ ਤੇ ਨਜ਼ਾਰੇ ਆ, ਆਰਾਮ ਨਾਲ ਠੰਡਾ ਰੂਮ, ਏਸੀ ਚੱਲਦਾ ਵਾ, ਆਰਾਮ ਨਾਲ ਬੈਠੀਆਂ ਬਿਠਾਇਆ ਬਿਠਾਇਆ ਨੂੰ ਪੱਕੀ ਰੋਟੀ ਭਾਬੀ ਦੀ ਮਿਲ ਜਾਂਦੀ ਆ। ਤੇ ਜਾ ਕੇ ਕੀ ਕਰਨਾ ਵਾ, ਆਪੇ ਪਕਾਉਣੀ ਆਪੇ ਖਾਣੀ ਪੈਣੀ ਆ। ਤੇ ਤੇ ਆਰਾਮ ਨਾਲ ਭਾਬੀ ਕੋ ਖਾਵਾਂਗੇ ਨਾਲੇ। ਠੀਕ ਆ, ਦੋ ਦਿਨ ਜਾਊਂਗੀ, ਚਾਰ ਕੁ ਦਿਨ ਰਹਿ ਕੇ ਫੇਰ ਇੱਥੇ ਆ ਜਾਊਂਗੀ। ਮੇਰਾ ਤੇ ਜੀ ਨਹੀਂ ਕਰਦਾ ਸੱਚੀ ਜਾਣ ਨੂੰ ਉੱਥੇ। ਮੈਂ ਇੰਨੀ ਗਰਮੀ 'ਚ ਰੋਟੀ ਪਕਾਉਣੀ, ਪੱਖਾ ਕਦੀ ਚੱਲਦਾ ਕਦੀ ਨਹੀਂ ਚੱਲਦਾ। ਇੱਕ ਮਹੀਨਾ ਮੈਂ ਤਾਂ ਜੀ ਨਾ ਇੱਥੇ ਹੋਰ ਰਹੂੰਗੀ, ਰੱਜ ਕੇ ਐਸ਼ ਕਰਕੇ ਫੇਰ ਹੀ ਜਾਊਂਗੀ। ਭਾਵੇਂ ਤੇ ਮੈਨੂੰ ਬਾਰ-ਬਾਰ ਫੋਨ ਹੀ ਕਿਉਂ ਨਾ ਕਰਦੇ ਰਹਿਣ, ਮੈਂ ਨੀ ਜਾਣਾ, ਮੇਰਾ ਜੀ ਨੀ ਕਰਦਾ ਪਿੰਡ ਜਾਣ ਨੂੰ। ਤੇ ਚੱਲ ਮਣਾ, ਰੋਟੀ ਤੇ ਭਾਬੀ ਨੇ ਬਣਾ ਹੀ ਲੈਣੀ ਆ। ਮੈਂ ਤੇ ਘੜੀ ਕੁ ਲੱਗੀ ਹੋਰ ਰੈਸਟ ਕਰਨ, ਫਿਰ ਵੇਖੀ ਜਾਊਗੀ।
ਭੈਣ ਜੀ ਬੈਠੇ ਆ,
ਹਾਂ, ਆ ਜਾ ਸੁਖੀਏ।
ਕੀ ਕਰੀ ਜਾਂਦੇ?
ਆ ਜਾ, ਵੇਖ ਲੈ, ਮੈਂ ਪੱਲੀ ਸੀ ਦੇਵਾਂ, ਦਾਣੇ ਪਾਉਣੇ ਧੁੱਪੇ।
ਅੱਛਾ, ਇਹੋ ਹੀ ਆ ਨਿੱਕੇ ਨਿੱਕੇ ਕੰਮ ਕਰਾਂ।
ਪੀਣ ਕਰਨਾ ਆ। ਇਹ ਬਹਿ ਜਾ ਗਾਂਹ ਹੋ ਕੇ।
ਚੱਲ ਭੈਣ ਜੀ ਗਾਂਹ ਮੈਂ ਕਿਹੜਾ ਇੰਨਾ ਚਿਰ ਬਹਿਣਾ ਵਾ, ਜਾਵਾਂ।
ਹਾਂ ਹਾਂ, ਹੋਰ ਹੁਣ ਕੀ ਕਰਦੀ ਆਈ ਆ ਤੂੰ?
ਕੁਛ ਵੀ ਨੀ ਕਰਨਾ ਕੀ, ਏਦਾਂ ਹੀ ਬਸ ਤੁਹਾਡੇ ਵਾਂਗੂ ਮੈਂ ਵੀ ਕੁਛ ਆਹ ਕਰ ਲਾ, ਕਦੇ ਆਹ ਕਰ ਲਾ।
ਹੂੰ। ਤੂੰ ਤੇ ਮੁੰਡੇ ਦਾ ਵਿਆਹ ਕਰਕੇ ਆਉਣੋਂ ਹੀ ਹਟ ਗਈ, ਨਹੀਂ ਤਾਂ ਰੋਜ਼ ਇੱਕ ਅੱਧਾ ਗੇੜਾ ਮਾਰ ਜਾਂਦੀ ਹੁੰਦੀ ਸੀ ਤੂੰ।
ਕੀ ਕਰਨਾ ਭੈਣ ਜੀ, ਹੁਣ ਤੁਹਾਨੂੰ ਪਤਾ ਵਾ ਉਹਨੂੰ ਹੁਣ ਕੋਈ ਨਿਆਣੀ ਸਿਆਣੀ ਹੈਗੀ ਨਾ, ਹੁਣ ਕੋਈ ਸਮਝ ਲੱਗਦੀ ਨਾ ਕੋਈ, ਹੁਣ ਸਮਝਾਉਣਾ ਵੀ ਪੈਂਦਾ ਕੋਈ ਗੱਲ, ਏਦਾਂ ਕਰ ਏਦਾਂ ਕਰ। ਤੇ ਮੇਰਾ ਹੁਣ ਉਹਨੂੰ ਕਈਆਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ, ਉਹਨੂੰ ਫਿਰ ਦੱਸਣਾ ਪੈਂਦਾ ਮੈਨੂੰ।
ਭੈਣ ਜੀ
ਜੀ ਮੈਨੂੰ ਤਾਂ ਹੋਰ ਹੀ ਟੈਨਸ਼ਨ ਪੈ ਗਈ ਆ।
ਸੁਖੀਏ, ਕਾਹਦੀ ਟੈਨਸ਼ਨ ਪੈ ਗਈ ਤੈਨੂੰ? ਕੀ ਗੱਲ ਹੋ ਗਈ ਆ? ਸੁੱਖ ਤੇ ਹੈਗੀ ਆ?
ਕੀ ਦੱਸਾਂ, ਵਹੁਟੀ ਦਾ ਹੱਥ ਤੇ ਇੱਥੋਂ ਮਾਸਾ ਸੜ ਗਿਆ, ਉਹਨੂੰ ਚੂੜਾ ਲਾਉਣਾ ਪੈ ਗਿਆ। ਮੈਨੂੰ ਤੇ ਭੈਣ ਜੀ ਡਰ ਹੀ ਲੱਗੀ ਜਾਂਦਾ, ਕੀ ਬਣੂਗਾ ਹੁਣ।
ਇਹ ਚੂੜਾ ਲਾਤਾ, ਇਹਦੇ ਸਗਨਾਂ ਵਾਲੇ ਕੰਮ ਹੁੰਦੇ ਆ, ਇਹ ਤਾਂ ਬਹੁਤ ਪੁੱਠਾ ਕੰਮ ਹੋ ਗਿਆ ਆ।
ਇਹੋ ਤੇ ਭੈਣ ਜੀ ਮੈਂ ਨਹੀਂ ਆ, ਮੇਰਾ ਪੁੱਤ ਪਰਦੇਸਾਂ 'ਚ ਗਿਆ, ਜਦੋਂ ਦਾ ਵਿਆਹ ਆਇਆ ਉਦੋਂ ਦਾ ਕੰਮ ਪੁੱਠਾ ਹੀ ਪਈ ਜਾਂਦਾ। ਦੇ ਪੈਰਾਂ ਵਾਲੀ ਆਈ ਆ।
ਚਾਚੀ ਜੀ ਆਏ ਆ? ਸਤਿ ਸ਼੍ਰੀ ਅਕਾਲ ਚਾਚੀ ਜੀ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਠੀਕ ਠਾਕ, ਆਪਣੀ ਸੁਣਾ।
ਲੈ ਚਾਚੀ ਜੀ, ਤੁਹਾਨੂੰ ਤੇ ਕਿੰਨਾ ਚਿਰ ਹੀ ਹੋ ਗਿਆ ਵਾ ਆਇਆਂ ਨੂੰ।
ਹੁਣ ਧੀਏ ਘਰੋਂ ਨਿਕਲ ਹੀ ਨਹੀਂ ਹੁੰਦਾ। ਹੁਣ ਜਿਉਂ ਵਿਆਹ ਹੋਇਆ ਵਾ ਤਾਂ ਕਬੀਲਦਾਰੀਆਂ 'ਚ ਸਗੋਂ ਪੈ ਗਏ ਆ। ਜਦੋਂ ਦਾ ਪੁੱਤ ਮੁੰਡੇ ਦਾ ਵਿਆਹ ਕੀਤਾ ਤੇ ਮੁੜ ਕੇ ਨਿਕਲਿਆ ਹੀ ਨਹੀਂ ਜਾਂਦਾ। ਉਹਨੂੰ ਅਜੇ ਸਮਝ ਸਮਝ ਲੱਗਦੀ ਨਹੀਂ, ਦੱਸਣਾ ਪੈਂਦਾ ਏਦਾਂ ਕਰ ਏਦਾਂ ਕਰ।
ਜੀ ਕੰਮ ਬੜਾ ਕਰਦੇ ਹੋਣੇ ਆ ਤੇ।
ਕੰਮ ਕਿੱਥੇ ਅਜੇ ਅਸੀਂ ਡਾਹੁੰਦੇ ਆ, ਨਵੀਂ ਸਵੀਂ ਆ, ਨਾਲੇ ਉਹਨੇ ਛੜਾਇਆ ਹੱਥ ਤੇ ਅਸੀਂ ਆਖਿਆ ਚੱਲ ਅਜੇ ਕੀ ਉਹਨੂੰ ਡਾਹੁਣਾ ਵਾ। ਕੰਮ ਤੇ ਕਰਦੀ ਮੇਰੀ ਕੁੜੀ, ਨਾਲ ਮੈਨੂੰ ਨਾਲ ਮੈਨੂੰ ਕਰਾਉਣਾ ਪੈਂਦਾ।
ਅੱਛਾ, ਦੀਦੀ ਕਰਦੇ ਸਾਰਾ ਕੰਮ? ਅੱਛਾ।
ਕੀ ਕਰਨਾ ਫਿਰ, ਤੁਸੀਂ ਆਦਨੀਆਂ ਨੂੰ ਅਹ, ਚਾਚੀ ਜੀ ਆਉਂਦੀ ਨੀ, ਕੀ ਆਵਾਂ ਮੈਂ
ਆ ਭੂਏ ਨੀ ਚੜਾਈਦਾ ਹੁੰਦਾ ਵਹੁਟੀਆਂ ਨੂੰ। ਜੇ ਤੂੰ ਸਾਰਾ ਦਿਨ ਤੂੰ ਹੀ ਕੰਮ ਕਰਦੀ ਰਹੀ, ਕੁੜੀ ਕੰਮ ਕਰਦੀ ਰਹੀ, ਉਹਨਾਂ ਜ਼ਿਆਦਾ ਭੂਏ ਚੜ ਜਾਣਾ ਆ। ਇਹ ਆ ਵੀ ਤੂੰ ਕੁੜੀ ਨੇ ਤੇ ਸਹੁਰੇ ਚਲੀ ਜਾਣਾ ਮੁੜ ਕੇ, ਤੇ ਤੂੰ ਇਕੱਲੀ ਤੇ ਫਿਰ ਤੈਨੂੰ ਫਾਹੇ ਆਉਣਾ ਪੈਣਾ, ਕੰਮ ਕਰਨਾ ਪੈਣਾ ਤੈਨੂੰ। ਇਹ ਉਹਨੂੰ ਕੰਮ ਡਾਵੀਂ ਬਹੁਤੀ ਭੂਏ ਨਾ ਚੜਾਵੀਂ, ਨਹੀਂ ਤੇ ਮੁੜ ਕੇ ਤੂੰ ਬਾਅਦ ਚ ਪਛਤਾਉਣਾ ਤੂੰ।
ਕਰਾਂ ਭੈਣ ਜੀ, ਅਸੀਂ ਤਾਂ ਮਾਵਾਂ ਧੀਆਂ ਸਾਰੀ ਦਿਹਾੜੀ ਲੱਗੀਆਂ ਹੀ ਰਹਿੰਦੀਆਂ, ਕਿਤੇ ਥੱਕ ਜਾਈਦਾ ਵਾ।
ਜੀ, ਅੱਗੇ ਨਾਲ ਤੇ ਬੜੇ ਸੋਹਣੇ ਹੋਏ ਹੋਣੇ ਆ, ਵਿਆਹ 'ਚ ਤੇ ਬੜੇ ਸੋਹਣੇ ਲੱਗਦੇ ਸੀ, ਹੁਣ ਵੀ ਓਡੇ ਸੋਹਣੇ ਆ।
ਆ ਆਹੋ, ਸੋਹਣੀ ਆ ਕਿ ਸੋਹਣੀ ਆ।
ਸਾਡੇ ਕੋਲ ਤੇ ਚਾਚੀ ਜੀ ਦੁਬਾਰਾ ਆਇਆ ਹੀ ਨਹੀਂ ਗਿਆ, ਕੋਈ ਨਹੀਂ ਆਵਾਂਗੇ।
ਕੋਈ ਨੀ, ਆਇਓ, ਤੁਹਾਡੇ ਘਰ ਬਾਹਰ ਬੂਹੇ ਖੁੱਲੇ, ਆਇਓ ਨਾਲ ਵੇਖ ਆਇਓ।
ਠੀਕ।
ਹਾਂ, ਚੰਗਾ ਭੈਣ ਜੀ, ਮੈਂ ਜਾਵਾਂ ਫਿਰ, ਫੇਰ ਆਉਂਗੀ ਕਿਸੇ ਦਿਨ, ਤੁਸੀਂ ਵੀ ਕਿਤੇ ਗੇੜਾ ਲਾ ਲਿਆ ਕਰੋ।
ਚੱਲ ਹਾਂ, ਚੱਲ ਆਵਾਂਗੇ ਅਸੀਂ ਵੀ, ਆਵੀਂ ਫੇਰ ਤੂੰ।
ਹਾਂ।
ਚੰਗਾ ਚਾਚੀ ਜੀ, ਫੇਰ ਆਇਓ।
ਚੰਗਾ ਸੋਹਣੀ, ਚੰਗਾ ਪੁੱਤ, ਚੰਗਾ।
ਮੰਮੀ ਕਿੰਨੀ ਲਾਲਚੀ ਆ, ਹੈ ਗੱਲਾਂ ਵੇਖ ਕਿਤੇ ਸਵਾਰ ਸਵਾਰ ਕਰਦੀ ਆ, ਜਿੱਦਾਂ ਇਹ ਮਾਵਾਂ ਧੀਆਂ ਇਹੋ ਹੀ ਕੰਮ ਕਰਦੀਆਂ, ਸਾਰਾ ਪਤਾ ਇਹਦਾ।
ਉਹ ਗੱਲ ਵੀ ਉਹਦੀ ਨੀ ਨਾ ਸੋਭਾ ਕਰਨੀ, ਉਹਦੀ ਭੁਗਤ ਉਹੀ ਕਰਨੀ ਇਹਨੇ। ਇਹ ਤਾਂ ਅੱਗੇ ਪਤਾ ਵੀ ਜਿੱਦਾਂ ਦੀ ਲਾਲਚਣ ਹੈਗੀ ਆ ਕਿਤੇ।
ਵਿਚਾਰੀ ਗਰੀਬ ਘਰ ਦੀ ਆ, ਉਹਨੂੰ ਤੇ ਰੱਖਿਆ ਹੋਣਾ ਤੁੰਨ ਕੇ ਇਹਨੇ, ਸਾਨੂੰ ਸਾਰਾ ਪਤਾ ਇਹਦਾ, ਮੂੰਹ ਤੇ ਕੁਝ ਹੋਰ ਆ, ਪਿੱਠ ਪਿੱਛੇ ਕੁਝ ਹੋਰ ਆ।
ਹਾਂ। ਤੇ ਹੈ ਇਸ ਤਰ੍ਹਾਂ ਦੀ ਹੋਈ ਆ ਕਿਤੇ ਤੇ।
ਏਦਾਂ ਕਰਾਂਗੇ ਆਪਾਂ, ਇਹਦੇ ਕੱਲ ਘਰ ਜਾਵਾਂਗੇ, ਵੇਖ ਕੇ ਆਵਾਂਗੇ ਤੇ ਹੈ ਬਹਿ ਲੈ ਕੇ ਆਵਾਂਗੇ।
ਆਹ।
ਆਪ ਕਿੱਦਾਂ ਸਾਡੇ ਘਰ ਚੜੀ ਰਹਿੰਦੀ ਆ।
ਹਾਂ ਨੀ, ਸਵੇਰੇ ਚੱਲਾਂਗੇ ਆਪਾਂ, ਵੇਖ ਕੇ ਆਵਾਂਗੇ।
ਸਵੇਰੇ ਜਾਵਾਂਗੇ।
ਹਾਂ।